ਹੈਲੋ ਦੋਸਤੋ, ਅੱਜ ਦੀ ਕਲਾਸ ਆਪਣੀ EVS ਦੀ ਫਰਸਟ ਕਲਾਸ ਹੈ, ਠੀਕ ਹੈ, ਕਲਾਸ ਨੰਬਰ 1, ਜਿਹਦੇ ਵਿੱਚ ਆਪਾਂ first topic food and nutrition, ਭੋਜਨ ਅਤੇ ਉਸਦੇ ਪੋਸ਼ਕ ਤੱਤ, ਇਹ ਚੈਪਟਰ ਹੈ ਜਿਹੜਾ ਇਹ ਡਿਸਕਸ ਕਰਨ ਵਾਲੇ ਆ। ਹਿਊਮਨ ਬਾਡੀ ਤੋਂ ਆਪਾਂ ਸਟਾਰਟ ਕਰਦੇ ਹਾਂ ਕਿ ਹਿਊਮਨ ਬਾਡੀ ਆਪਣੀ ਕਾਹਦੀ ਬਣੀ ਹੁੰਦੀ ਹੈ। ਸਰੀਰ, ਜਿਹੜੀ ਆਪਣੀ ਪੂਰੀ ਬਾਡੀ ਹੈ, ਸਰੀਰ ਹੈ, ਠੀਕ ਹੈ, ਉਹ ਕਾਹਦਾ ਬਣਿਆ ਹੋਇਆ? ਉਹ ਕਾਹਦਾ ਬਣਿਆ ਹੋਇਆ? ਸੈੱਲਾਂ ਦਾ, ਠੀਕ ਹੈ। ਸੈੱਲਾਂ ਤੋਂ ਆਪਣਾ ਪੂਰਾ ਸਰੀਰ ਬਣਿਆ ਹੋਇਆ। ਇਹ ਸੈੱਲ ਨੇ ਜਿਹੜੇ ਆਪਣੇ ਸਰੀਰ ਨੂੰ ਊਰਜਾ ਪ੍ਰਦਾਨ ਕਰਦੇ ਨੇ, ਠੀਕ ਹੈ, ਆਪਣੀ ਬਾਡੀ ਨੂੰ ਐਨਰਜੀ ਦਿੰਦੇ ਨੇ, ਕੰਮ ਕਰਨ ਲਈ ਐਨਰਜੀ ਪ੍ਰਦਾਨ ਕਰਦੇ ਨੇ, ਠੀਕ ਹੈ। ਇਹ ਐਨਰਜੀ ਹੈ ਜਿਹੜੀ ਉਹ ਕਿਸ ਤੋਂ ਪ੍ਰਾਪਤ ਹੁੰਦੀ ਆ? ਉਹ ਹੁੰਦੀ ਆ ਫੂਡ ਤੋਂ, ਭੋਜਨ ਤੋਂ, ਠੀਕ ਹੈ। ਭੋਜਨ ਦੇ ਵੱਖ-ਵੱਖ ਨਿਊਟ੍ਰੀਐਂਟਸ ਜਿਹੜੇ ਨੇ, ਪੋਸ਼ਕ ਤੱਤ ਨੇ, ਉਹਨਾਂ ਤੋਂ ਕੀ ਹੈ, ਆਪਾਂ ਨੂੰ ਐਨਰਜੀ ਪ੍ਰਦਾਨ ਹੁੰਦੀ ਆ। ਫੂਡ ਕੀ ਹੈ? ਇੱਕ ਸੋਰਸ ਆਫ ਐਨਰਜੀ, ਠੀਕ ਹੈ। ਭੋਜਨ ਕੀ ਹੈ? ਇੱਕ ਊਰਜਾ ਦਾ ਇੱਕ ਸਰੋਤ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕੀਤੀ ਸੀ ਹਿਊਮਨ ਬਾਡੀ ਬਾਰੇ। ਹਿਊਮਨ ਬਾਡੀ ਕਾਹਦੀ ਬਣੀ ਹੁੰਦੀ ਹੈ? ਸੈੱਲਾਂ ਦੀ। ਸੈੱਲ ਆਪਣੀ ਬਾਡੀ ਨੂੰ ਊਰਜਾ ਪ੍ਰਦਾਨ ਕਰਦੇ ਨੇ, ਠੀਕ ਹੈ। ਜਿਹੜੀ ਉਹ ਊਰਜਾ ਉਹ ਆਪਾਂ ਨੂੰ ਕਿਸ ਤੋਂ ਮਿਲਦੀ ਆ? ਭੋਜਨ ਤੋਂ, ਠੀਕ ਹੈ। ਭੋਜਨ ਕੀ ਹੈ? ਇੱਕ ਊਰਜਾ ਦਾ ਇੱਕ ਸਰੋਤ ਹੈ, ਆਪਣੀ ਬਾਡੀ ਨੂੰ ਊਰਜਾ ਪ੍ਰਦਾਨ ਕਰਦਾ। ਫੂਡ ਕੀ ਹੈ? ਇੱਕ ਸੋਰਸ ਆਫ ਐਨਰਜੀ, ਐਨਰਜੀ ਦਾ ਸਾਧਨ ਹੈ, ਠੀਕ ਹੈ। ਨਿਊਟ੍ਰੀਐਂਟਸ ਕੀ ਹੁੰਦੇ? ਜਿਹੜੇ ਕਿ ਆਪਣੇ ਸਰੀਰ ਦੇ ਵਾਧੇ ਵਿਕਾਸ ਲਈ ਜ਼ਰੂਰੀ ਹੁੰਦੇ ਨੇ, ਆਪਾਂ ਨੂੰ ਕੰਮ ਕਰਨ ਲਈ ਊਰਜਾ ਪ੍ਰਦਾਨ ਕਰਦੇ ਨੇ। ਇਸ ਤੋਂ ਬਾਅਦ ਨਿਊਟ੍ਰੀਐਂਟਸ ਨੇ ਜਿਹੜੇ ਉਹ ਟੂ ਟਾਈਪਸ ਦੇ ਹੁੰਦੇ ਨੇ। ਫਰਸਟ ਮੈਕਰੋ ਨਿਊਟ੍ਰੀਐਂਟਸ, ਸੈਕੰਡ ਹੈਗਾ ਮਾਈਕਰੋ ਨਿਊਟ੍ਰੀਐਂਟਸ। ਮੈਕਰੋ ਨਿਊਟ੍ਰੀਐਂਟਸ ਉਹ ਹੁੰਦੇ ਨੇ ਜਿਹੜੇ ਆਪਣੇ ਸਰੀਰ ਨੂੰ ਜ਼ਿਆਦਾ ਮਾਤਰਾ ਵਿੱਚ ਚਾਹੀਦੇ ਹੁੰਦੇ ਨੇ। ਮਾਈਕਰੋ ਨਿਊਟ੍ਰੀਐਂਟਸ ਉਹ ਹੁੰਦੇ ਨੇ ਜਿਹੜੇ ਘੱਟ ਮਾਤਰਾ ਵਿੱਚ ਚਾਹੀਦੇ ਹੁੰਦੇ ਨੇ, ਠੀਕ ਹੈ। ਮੈਕਰੋ ਨਿਊਟ੍ਰੀਐਂਟਸ ਵਿੱਚ ਕਿਹੜੇ ਕਿਹੜੇ ਆ ਗਏ? ਜਿਵੇਂ ਕਾਰਬੋਹਾਈਡਰੇਟ, ਚਰਬੀ, ਪ੍ਰੋਟੀਨ। ਇਹ ਤਿੰਨ ਮੈਕਰੋ ਨਿਊਟ੍ਰੀਐਂਟਸ ਨੇ, ਕਾਰਬੋਹਾਈਡਰੇਟ, ਚਰਬੀ, ਪ੍ਰੋਟੀਨ, ਠੀਕ ਹੈ। ਮਾਈਕਰੋ ਨਿਊਟ੍ਰੀਐਂਟਸ ਆ ਗਏ ਵਿਟਾਮਿਨਸ ਐਂਡ ਮਿਨਰਲਸ। ਇਹ ਆਪਣੇ ਸਰੀਰ ਨੂੰ ਬਹੁਤ ਘੱਟ ਮਾਤਰਾ ਵਿੱਚ ਚਾਹੀਦੇ ਹੁੰਦੇ ਨੇ। ਘੱਟ ਮਾਤਰਾ ਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਨੂੰ ਬਿਲਕੁਲ ਹੀ ਚਾਹੀਦੇ, ਕਿ ਇਹਨਾਂ ਬਿਨਾਂ ਆਪਣੀ ਬਾਡੀ ਚੱਲ ਸਕਦੀ ਹੈ, ਬਟ ਨਹੀਂ, ਇਦਾਂ ਨਹੀਂ, ਇਹ ਵੀ ਆਪਣੇ ਸਰੀਰ ਲਈ ਜ਼ਰੂਰੀ ਹੁੰਦੇ। ਅਗਰ ਇਹਨਾਂ ਦੀ ਵਿਟਾਮਿਨਸ ਤੇ ਮਿਨਰਲਸ ਦੀ ਆਪਣੇ ਸਰੀਰ ਦੇ ਵਿੱਚ ਘਾਟ ਹੋ ਜੂ ਤਾਂ ਆਪਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਦਾ ਸ਼ਿਕਾਰ ਹੈ ਜਿਹੜਾ ਉਹ ਹੋਣਾ ਪੈ ਸਕਦਾ। ਇਸ ਲਈ ਇਹਨਾਂ ਦੀ ਵੀ ਆਪਾਂ ਨੂੰ ਜ਼ਰੂਰਤ ਹੁੰਦੀ ਆ, ਕੁਛ ਕੁ ਮਾਤਰਾ ਇਹਨਾਂ ਦੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ ਆਪਣੇ ਸਰੀਰ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਾਰਬੋਹਾਈਡਰੇਟਸ ਬਾਰੇ, ਠੀਕ ਹੈ। ਇਹ ਇੱਕ ਮੈਕਰੋਨਿਊਟ੍ਰੀਐਂਟਸ ਆ, ਆਪਣੇ ਸਰੀਰ ਨੂੰ ਬਹੁਤ ਜ਼ਿਆਦਾ ਮਾਤਰਾ ਵਿੱਚ ਇਹਦੀ ਲੋੜ ਹੁੰਦੀ ਹੈ, ਠੀਕ ਹੈ। ਇਹ ਇੱਕ ਐਨਰਜੀ ਗਿਵਿੰਗ ਫੂਡ ਹੈ, ਇਹ ਬਹੁਤ ਜ਼ਿਆਦਾ ਮਾਤਰਾ ਵਿੱਚ ਆਪਣੇ ਸਰੀਰ ਨੂੰ ਐਨਰਜੀ, ਊਰਜਾ ਪ੍ਰਦਾਨ ਕਰਦੇ ਨੇ, ਠੀਕ ਹੈ। ਇਹ ਇੱਕ ਚੀਪੈਸਟ ਸੋਰਸ ਆਫ ਐਨਰਜੀ, ਠੀਕ ਹੈ, ਊਰਜਾ ਦਾ ਇੱਕ ਸਸਤਾ ਸਾਧਨ ਹੈ। ਮਾਤਰਾ ਆਪਾਂ ਨੂੰ ਕਿੰਨੀ ਕੁ ਚਾਹੀਦੀ ਹੁੰਦੀ ਆ? ਇਹਦੀ ਕੁਆਂਟੀਟੀ ਹੈਗੀ ਹੈ 400 ਤੋਂ 500 ਗ੍ਰਾਮ, ਠੀਕ ਹੈ, ਪ੍ਰਤੀ ਦਿਨ। ਮੈਂ ਤੁਹਾਨੂੰ ਕੁਆਂਟੀਟੀ ਜਿਹੜੀ ਵੀ ਲਿਖਾਉਂਗੀ ਉਹ ਆਪਾਂ ਪ੍ਰਤੀ ਦਿਨ, ਪਰ ਡੇ ਹੀ ਲਿਖਾਂਗੇ, ਠੀਕ ਹੈ। ਪ੍ਰਤੀ ਦਿਨ ਆਪਾਂ ਨੂੰ ਕਿੰਨੀ ਕੁਆਂਟੀਟੀ ਇਸ ਚੀਜ਼, ਮਤਲਬ ਪੋਸ਼ਕ ਤੱਤ ਇਸ ਨਿਊਟ੍ਰੀਐਂਟ ਦੀ ਚਾਹੀਦੀ ਆ, ਉਹੀ ਆਪਾਂ ਡਿਸਕਸ ਕਰਾਂਗੇ, ਠੀਕ ਹੈ। ਇਹਦੀ ਕਿੰਨੀ ਕੁਆਂਟੀਟੀ ਆਪਾਂ ਨੂੰ ਚਾਹੀਦੀ ਹੈ? 400 ਤੋਂ 500 ਗ੍ਰਾਮ ਪ੍ਰਤੀ ਦਿਨ, ਪਰ ਡੇ 400 ਤੋਂ 500 ਗ੍ਰਾਮ ਮਾਤਰਾ ਇਹਦੀ ਆਪਾਂ ਨੂੰ ਲੈਣੀ ਚਾਹੀਦੀ ਹੈ। ਆਪਣੇ ਸਰੀਰ ਨੂੰ ਲੋੜ ਹੁੰਦੀ ਹੈ 400 ਤੋਂ 500 ਗ੍ਰਾਮ ਤੱਕ ਕੁਆਂਟੀਟੀ ਦੀ ਕਾਰਬੋਹਾਈਡਰੇਟਸ ਦੀ। ਕਾਰਬੋਹਾਈਡਰੇਟਸ ਆਪਾਂ ਨੂੰ ਕਿਹੜੀਆਂ ਚੀਜ਼ਾਂ ਤੋਂ ਮਿਲਦਾ? ਕਣਕ, ਚਾਵਲ, ਮੱਕੀ, ਰੋਟੀ, ਆਲੂ। ਸਭ ਤੋਂ ਜ਼ਿਆਦਾ ਆਲੂਆਂ ਵਿੱਚ ਕੀ ਹੁੰਦਾ? ਕਾਰਬੋਹਾਈਡਰੇਟਸ ਹੁੰਦਾ, ਠੀਕ ਹੈ। ਇਹਨਾਂ ਚੀਜ਼ਾਂ ਤੋਂ ਆਪਾਂ ਨੂੰ ਕੀ ਮਿਲਦੇ ਆ? ਕਾਰਬੋਹਾਈਡਰੇਟਸ ਮਿਲਦੇ ਆ। ਕਾਰਬੋਹਾਈਡਰੇਟਸ ਅੱਗੇ ਆਪਾਂ ਨੂੰ ਟੂ ਟਾਈਪਸ ਦੀ ਹੁੰਦੀ ਆ, simple carbohydrates and complex carbohydrates. Simple carbohydrates ਹੁੰਦੇ ਨੇ ਜਿਹੜੇ, ਇਹ ਮਿੱਠੀਆਂ ਚੀਜ਼ਾਂ ਵਿੱਚ ਹੁੰਦੇ ਨੇ ਜ਼ਿਆਦਾਤਰ, ਠੀਕ ਹੈ। ਮਿੱਠੀਆਂ ਚੀਜ਼ਾਂ ਵਿੱਚ ਸਿੰਪਲ ਕਾਰਬੋਹਾਈਡਰੇਟਸ ਹੁੰਦਾ ਜ਼ਿਆਦਾਤਰ। ਇਹ ਕੀ ਹੁੰਦੇ ਨੇ? ਜਲਦੀ ਪਚ ਜਾਂਦੇ ਨੇ, ਡਾਈਜੈਸਟ ਜਲਦੀ ਹੋ ਜਾਂਦੇ ਨੇ, ਠੀਕ ਹੈ। ਇਸ ਤੋਂ ਬਾਅਦ ਕੰਪਲੈਕਸ ਕਾਰਬੋਹਾਈਡਰੇਟਸ ਹੁੰਦੇ ਨੇ, ਇਹ ਸੌਖੇ ਨਹੀਂ ਪਚਦੇ, ਮਤਲਬ ਇਹ ਜਲਦੀ ਨਹੀਂ ਪਚਦੇ ਹੈਗੇ। ਪਹਿਲਾਂ ਆਪਾਂ ਨੂੰ ਇਹਨਾਂ ਨੂੰ ਸਿੰਪਲ ਵਿੱਚ ਕਨਵਰਟ ਕਰਨਾ ਪੈਂਦਾ, ਫਿਰ ਇਹ ਡਾਈਜੈਸ਼ਨ ਹੁੰਦੀ ਹੈ ਇਹਨਾਂ ਦੀ, ਠੀਕ ਹੈ। ਕੰਪਲੈਕਸ ਕਾਰਬੋਹਾਈਡਰੇਟਸ ਵਿੱਚ ਕਿਹੜੇ ਆ ਜਾਂਦੇ ਨੇ? ਜਿਵੇਂ ਚਾਵਲ ਹੋ ਗਏ, ਮੱਕੀ ਹੋ ਗਈ, ਠੀਕ ਹੈ, ਬਦਾਮ ਵਗੈਰਾ ਹੋ ਗਏ, ਉਹ ਚੀਜ਼। ਵੈਰੀ ਇੰਪੋਰਟੈਂਟ, ਨੋਟ ਪਾ ਕੇ ਕੁਐਸਚਨ ਨੋਟ ਕਰ ਲਓ। ਭੋਜਨ ਦਾ ਪਚਣਾ ਕਿੱਥੋਂ ਸ਼ੁਰੂ ਹੁੰਦਾ? ਠੀਕ ਹੈ, ਭੋਜਨ ਦਾ ਪਚਣਾ ਕਿੱਥੋਂ ਸ਼ੁਰੂ ਹੁੰਦਾ? ਆਪਣੇ ਮੂੰਹ। ਕਈ ਵਾਰ ਪੇਪਰ ਵਿੱਚ ਕੁਐਸਚਨ ਹੈ ਜਿਹੜਾ ਉਹ ਰਿਪੀਟ ਹੋ ਚੁੱਕਿਆ ਕਿ ਭੋਜਨ ਦਾ ਪਚਣਾ ਕਿੱਥੋਂ ਸ਼ੁਰੂ ਹੁੰਦਾ, ਠੀਕ ਹੈ। ਭੋਜਨ ਪਚਣ ਲਈ ਕਿੰਨਾ ਸਮਾਂ ਲੱਗਦਾ? ਭੋਜਨ ਪਚਣ ਲਈ ਸਮਾਂ ਲੱਗਦਾ 3 ਤੋਂ 4 ਘੰਟੇ, ਠੀਕ ਹੈ। ਭੋਜਨ ਦਾ ਪਚਣਾ ਕਿੱਥੋਂ ਸਟਾਰਟ ਹੁੰਦਾ? ਮੂੰਹ ਤੋਂ, ਠੀਕ ਹੈ। ਭੋਜਨ ਪਚਣ ਲਈ ਕਿੰਨਾ ਸਮਾਂ ਚਾਹੀਦਾ? 3 ਤੋਂ 4 ਘੰਟੇ, ਅਪਰੋਕਸ 3 ਤੋਂ 4 ਘੰਟੇ, ਠੀਕ ਹੈ। ਇਸ ਤੋਂ ਬਾਅਦ ਗੱਲ ਕਰਦੇ ਆਪਾਂ ਫੈਟ ਦੀ, ਠੀਕ ਹੈ। ਫੈਟ ਕੀ ਹੈ? ਇਹ ਇੱਕ ਮੈਕਰੋਨਿਊਟ੍ਰੀਐਂਟਸ ਆ, ਜ਼ਿਆਦਾ ਮਾਤਰਾ ਵਿੱਚ ਆਪਣੇ ਸਰੀਰ ਨੂੰ ਚਾਹੀਦਾ ਹੁੰਦਾ, ਠੀਕ ਹੈ। ਇਹ ਵੀ ਇੱਕ ਐਨਰਜੀ ਗਿਵਿੰਗ ਫੂਡ ਹੈ, ਆਪਣੇ ਸਰੀਰ ਨੂੰ ਐਨਰਜੀ ਪ੍ਰਦਾਨ ਕਰਦਾ ਹੈ। ਇਹ ਕੀ ਹੁੰਦੇ ਨੇ? ਅਘੁਲਣਸ਼ੀਲ ਹੁੰਦੇ ਨੇ ਪਾਣੀ ਦੇ ਵਿੱਚ, ਠੀਕ ਹੈ। ਪਾਣੀ ਵਿੱਚ ਘੁਲਣਸ਼ੀਲ ਨਹੀਂ ਹੁੰਦੇ। ਤੁਸੀਂ ਕਦੇ ਖੁਦ ਵੀ ਐਕਸਪੈਰੀਮੈਂਟ ਕਰਕੇ ਦੇਖ ਸਕਦੇ ਹੋ ਕਿ ਤੇਲ ਨੂੰ ਆਪਾਂ ਪਾਣੀ ਵਿੱਚ ਪਾਉਂਦੇ ਆ ਤਾਂ ਤੇਲ ਹੈ ਜਿਹੜਾ ਉੱਪਰ ਉੱਪਰ ਹੀ ਤੈਰਦਾ ਰਹਿੰਦਾ, ਠੀਕ ਹੈ। ਉਹ ਕਦੇ ਵੀ ਪਾਣੀ ਵਿੱਚ ਘੁਲਦਾ ਨਹੀਂ। ਇਹ ਪਾਣੀ ਵਿੱਚ ਅਘੁਲਣਸ਼ੀਲ ਹੁੰਦੇ ਨੇ ਜਿਹੜੇ ਫੈਟ ਹੁੰਦੇ ਨੇ, ਚਰਬੀ ਹੁੰਦੀ ਹੈ, ਠੀਕ ਹੈ। ਚਰਬੀ ਦੀ ਮਾਤਰਾ ਆਪਣੇ ਸਰੀਰ ਲਈ ਕਿੰਨੀ ਲੋੜ ਹੁੰਦੀ ਹੈ? 97 ਗ੍ਰਾਮ, 97 ਗ੍ਰਾਮ, 97 ਗ੍ਰਾਮ ਆਪਣੇ ਸਰੀਰ ਨੂੰ ਚਰਬੀ ਦੀ ਮਾਤਰਾ ਚਾਹੀਦੀ ਹੁੰਦੀ ਆ। ਫੈਟ ਦੇ ਸੋਰਸਸ ਜਿਹੜੇ ਉਹ ਦੋ ਤਰ੍ਹਾਂ ਦੇ ਹੁੰਦੇ ਨੇ, animal sources and plant sources, ਠੀਕ ਹੈ। ਪਲਾਂਟ ਸੋਰਸਸ ਵਿੱਚ ਕਿਹੜੇ ਆ ਗਏ? ਜਿਵੇਂ ਸਰੋਂ ਦਾ ਤੇਲ, ਬਦਾਮ, ਅਖਰੋਟ, ਸੋਇਆਬੀਨ, ਮੂੰਗਫਲੀ, ਠੀਕ ਹੈ, ਇਹ ਆ ਗਿਆ। ਐਨੀਮਲ ਸੋਰਸਸ ਉਹ ਆ ਗਏ ਜਿਹੜੇ ਆਪਾਂ ਨੂੰ ਐਨੀਮਲਸ ਤੋਂ ਮਿਲਦੇ ਨੇ, ਜਿਵੇਂ ਮੀਟ, ਮੱਛੀ, ਮੱਖਣ, ਪਨੀਰ, ਦੁੱਧ, ਦੁੱਧ ਤੋਂ ਬਣੀਆਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਨੇ ਜਿਹੜੀਆਂ ਉਹ ਐਨੀਮਲ ਸੋਰਸਸ ਵਿੱਚ ਆ ਗਈਆਂ, ਠੀਕ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਫੰਕਸ਼ਨਸ ਆਫ ਫੈਟ। ਫੈਟ ਦੇ ਕੀ ਕੰਮ ਨੇ? ਇਹ ਜਿਹੜੀ ਆਪਣੀ ਚਮੜੀ ਹੁੰਦੀ ਆ ਹਨਾ, ਇਹਨੂੰ ਜਿਹੜੀ ਹੀਟ ਹੁੰਦੀ ਹੈ ਤਾਪ ਤੋਂ ਬਚਾ ਕੇ ਰੱਖਦੀ ਹੈ, ਠੀਕ ਹੈ, ਗਰਮ ਤੋਂ ਮਤਲਬ ਬਚਾ ਕੇ ਰੱਖਦੀ ਆ ਚਰਬੀ ਆਪਾਂ ਨੂੰ। ਪਹਿਲਾਂ ਵੀ ਆਪਾਂ ਗੱਲ ਕਰ ਚੁੱਕੇ ਆ, ਇੱਕ ਐਨਰਜੀ ਗਿਵਿੰਗ ਫੂਡ ਹੁੰਦਾ ਹੈ, ਆਪਣੀ ਬੋਡੀ ਨੂੰ ਐਨਰਜੀ ਵੀ ਪ੍ਰਦਾਨ ਕਰਦੇ ਨੇ ਬਹੁਤ ਜ਼ਿਆਦਾ ਮਾਤਰਾ ਵਿੱਚ। ਚਰਬੀ ਹੈ ਜਿਹੜੀ ਉਹ ਚਮੜੀ ਦੇ ਹੇਠਾਂ ਜਮ੍ਹਾਂ ਹੁੰਦੀ ਆ, ਠੀਕ ਹੈ। ਕਈ ਵਾਰ ਕੁਐਸਚਨ ਪੁੱਛ ਸਕਦੇ ਨੇ ਕਿ ਚਰਬੀ ਕਿੱਥੇ ਜਮ੍ਹਾਂ ਹੁੰਦੀ ਹੈ? ਚਰਬੀ ਚਮੜੀ ਦੇ ਹੇਠਾਂ ਜਮ੍ਹਾਂ ਹੁੰਦੀ ਆ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਆ ਪ੍ਰੋਟੀਨਸ ਬਾਰੇ, ਠੀਕ ਹੈ। ਇਹ ਵੀ ਇੱਕ ਮੈਕਰੋਨਿਊਟ੍ਰੀਐਂਟਸ ਆ, ਆਪਣੇ ਸਰੀਰ ਨੂੰ ਬਹੁਤ ਜ਼ਿਆਦਾ ਮਾਤਰਾ ਵਿੱਚ ਪ੍ਰੋਟੀਨਸ ਦੀ ਲੋੜ ਹੁੰਦੀ ਆ, ਠੀਕ ਹੈ। ਪ੍ਰੋਟੀਨਸ ਕਾਹਦਾ ਬਣਿਆ ਹੁੰਦਾ? ਐਮੀਨੋ ਐਸਿਡਸ ਦਾ। ਪ੍ਰੋਟੀਨਸ ਕਾਹਦੇ ਬਣੇ ਹੁੰਦੇ ਨੇ? ਐਮੀਨੋ ਐਸਿਡਸ ਦੇ। ਜਿਵੇਂ ਆਪਾਂ ਸਟਾਰਟਿੰਗ ਵਿੱਚ ਗੱਲ ਕੀਤੀ ਸੀ, ਆਪਣੀ ਹਿਊਮਨ ਬੋਡੀ ਹੈ ਜਿਹੜੀ ਉਹ ਸੈੱਲਾਂ ਤੋਂ ਬਣੀ ਹੁੰਦੀ ਆ, ਉਸੇ ਤਰ੍ਹਾਂ ਪ੍ਰੋਟੀਨਸ ਕਾਹਦੇ ਬਣੇ ਹੁੰਦੇ ਨੇ? ਐਮੀਨੋ ਐਸਿਡਸ ਦੇ।
ਠੀਕ ਹੈ, ਕਈ ਵਾਰ ਕੁਐਸਚਨ ਪੁੱਛ ਸਕਦੇ ਨੇ ਕਿ ਪ੍ਰੋਟੀਨਸ ਕਾਦੇ ਬਣੇ ਹੁੰਦੇ ਨੇ? ਐਮੀਨੋ ਐਸਿਡਸ ਦੇ। ਇਹ ਕੀ ਹੈ? ਇੱਕ ਬਾਡੀ ਬਿਲਡਿੰਗ ਫੂਡ ਹੈ। ਪ੍ਰੋਟੀਨ ਕੀ ਹੈ? ਬਾਡੀ ਬਿਲਡਿੰਗ ਫੂਡ ਹੈ। ਆਪਣੀ ਬਾਡੀ ਨੂੰ ਹੈ ਜਿਹੜੀ ਉਹ ਤਾਕਤ ਪ੍ਰਦਾਨ ਕਰਦਾ। ਪ੍ਰੋਟੀਨਸ ਆਪਣੇ ਸਰੀਰ ਲਈ, ਮਤਲਬ ਆਪਣੇ ਸਰੀਰ ਦੀ ਰਿਪੇਅਰਮੈਂਟ ਲਈ, ਠੀਕ ਹੈ, ਆਪਣੇ ਸਰੀਰ ਨੂੰ ਐਨਰਜੀ ਪ੍ਰਦਾਨ ਕਰਨ ਲਈ ਜ਼ਰੂਰੀ ਹੁੰਦੇ ਨੇ। ਪ੍ਰੋਟੀਨ ਦੀ ਕੁਆਂਟੀਟੀ ਆਪਾਂ ਨੂੰ 56 ਗ੍ਰਾਮ ਚਾਹੀਦੀ ਹੈ ਆਪਣੇ ਸਰੀਰ ਲਈ, ਠੀਕ ਹੈ। ਆਪਣੇ ਸਰੀਰ ਲਈ ਕਿੰਨੀ ਚਾਹੀਦੀ ਹੁੰਦੀ ਹੈ? 56 ਗ੍ਰਾਮ ਮਾਤਰਾ ਪ੍ਰੋਟੀਨ ਦੀ ਲੋੜੀਂਦੀ ਹੁੰਦੀ ਆ। ਇਸ ਤੋਂ ਬਾਅਦ ਇਹਦੇ ਸੋਰਸਸ ਟੂ ਟਾਈਪਸ ਦੇ ਹੁੰਦੇ ਨੇ, animal sources and plant sources. Animal source ਵਿੱਚ ਆ ਗਏ ਮੱਛੀ, ਦੁੱਧ, ਦੁੱਧ ਤੋਂ ਬਣੀਆਂ ਵਸਤੂਆਂ, ਅੰਡੇ, ਮੀਟ, ਮੱਖਣ, ਪਨੀਰ ਵਗੈਰਾ। ਅੰਡੇ ਦੇ ਦੋ ਪਾਰਟ ਹੁੰਦੇ ਨੇ, ਇੱਕ ਤਾਂ ਹੁੰਦਾ ਐਲਬੂਮਿਨ, ਇੱਕ ਹੁੰਦਾ ਯੋਕ। ਐਲਬੂਮਿਨ ਵਿੱਚ ਕੀ ਹੁੰਦਾ? ਕੈਲਸ਼ੀਅਮ ਤੇ ਪ੍ਰੋਟੀਨ, ਠੀਕ ਹੈ। ਯੋਕ ਵਿੱਚ ਕੀ ਹੁੰਦਾ? ਫੈਟ। ਪਲਾਂਟ ਸੋਰਸਸ ਵਿੱਚ ਕਿਹੜੇ ਆ ਗਏ? ਦਾਲ, ਛੋਲੇ, ਸੋਇਆਬੀਨ, ਖੁੰਬ, ਬਰੋਕਲੀ, ਮਟਰ ਐਕਸੈਟਰਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਫੰਕਸ਼ਨਸ ਆਫ ਪ੍ਰੋਟੀਨ। ਪ੍ਰੋਟੀਨ ਦੇ ਕੀ ਕੰਮ ਨੇ? ਇਹ ਆਪਣੀ ਬਾਡੀ ਨੂੰ ਬਿਲਡ ਅਪ ਕਰਦੀ ਹੈ, ਠੀਕ ਹੈ, ਤਾਕਤ ਪ੍ਰਦਾਨ ਕਰਦੀ ਹੈ। ਇਹ ਆਪਣੀ ਬਾਡੀ ਨੂੰ ਬਹੁਤ ਜ਼ਿਆਦਾ ਮਾਤਰਾ ਵਿੱਚ ਐਨਰਜੀ ਪ੍ਰਦਾਨ ਕਰਦੇ ਨੇ ਐਂਡ ਇਹ ਆਪਣੀ ਬਾਡੀ ਨੂੰ ਡਿਸੀਜ਼ ਤੋਂ ਪ੍ਰੋਟੈਕਟ ਕਰਕੇ ਰੱਖਦੇ ਨੇ, ਬਿਮਾਰੀਆਂ ਤੋਂ ਆਪਣੀ ਰੱਖਿਆ ਕਰਦੇ ਨੇ, ਠੀਕ ਹੈ। ਐਂਡ ਇਹ ਇੱਕ ਬਾਡੀ ਬਿਲਡਿੰਗ ਫੂਡ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਫੂਡ ਡਿਸਕਸ ਕੀਤਾ, ਨਿਊਟ੍ਰੀਸ਼ਨ ਐਂਡ ਮੈਕਰੋਨਿਊਟ੍ਰੀਐਂਟਸ ਡਿਸਕਸ ਕੀਤੇ। ਨੈਕਸਟ ਵੀਡੀਓ ਵਿੱਚ ਆਪਾਂ ਮਾਈਕਰੋਨਿਊਟ੍ਰੀਐਂਟਸ ਬਾਰੇ ਗੱਲ ਕਰਾਂਗੇ, ਜਿਹੜੇ ਆਪਣੇ ਸਰੀਰ ਨੂੰ ਬਹੁਤ ਘੱਟ ਮਾਤਰਾ ਵਿੱਚ ਚਾਹੀਦੇ ਹੁੰਦੇ ਨੇ। ਸੋ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।